Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਪੁਲਿਸ ਅਧੀਨ ਪੈਂਦੇ ਪਿੰਡ ਕਰਨਾਮਾ ਦੇ ਰਹਿਣ ਵਾਲੇ 50 ਸਾਲਾਂ ਬਲਬੀਰ ਸਿੰਘ ਨੂੰ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦੇਣ ਦਾ ਦੁਖਦਾਈ ਸਮਾਚਾਰ ਮਿਲਿਆ ਹੈ। ਮ੍ਰਿਤਕ ਬਲਬੀਰ ਸਿੰਘ ਦੋ ਬੱਚਿਆਂ ਦਾ ਪਿਤਾ ਸੀ ਅਤੇ ਅੱਡਾ ਪੰਗਰਾਇਆ ਵਿਖੇ ਬਿਜਲੀ ਦੇ ਸਮਾਨ ਦੀ ਦੁਕਾਨ ਕਰਦਾ ਸੀ। ਮ੍ਰਿਤਕ ਬਲਬੀਰ ਪਿੰਡ ਕਰਨਾਮਾ ਦੇ ਮੌਜੂਦਾ ਸਰਪੰਚ ਗੁਰਮੀਤ ਸਿੰਘ ਦਾ ਛੋਟਾ ਭਰਾ ਸੀ ਅਤੇ ਦੇਰ ਰਾਤ ਜਦੋਂ ਉਹ ਆਪਣੀ ਦੁਕਾਨ ਤੋਂ ਆਪਣੀ ਗੱਡੀ ਵਿੱਚ ਵਾਪਸ ਪਿੰਡ ਕਰਨਾਮਾ ਆ ਰਿਹਾ ਸੀ ਤਾਂ ਰਸਤੇ ਵਿੱਚ ਪਿੰਡ ਰਸੂਲਪੁਰ ਨਜ਼ਦੀਕ ਅਣਪਛਾਤੇ ਵਿਅਕਤੀਆਂ ਵੱਲੋਂ ਬਲਬੀਰ ਸਿੰਘ ਗੱਡੀ ਦੇ ਵਿੱਚ ਹੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਸਰਪੰਚ ਭਰਾ ਦਾ ਕਹਿਣਾ ਸੀ ਕਿ ਉਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਅਤੇ ਰੰਜਿਸ਼ ਨਹੀਂ ਸੀ। ਪੁਲਿਸ ਮੁਤਾਬਿਕ ਪੰਜ ਗੋਲੀਆਂ ਦੇ ਖੋਲ ਬਰਾਮਦ ਹੋਏ ਹਨ, ਬਾਕੀ ਛਾਣਬੀਣ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਮੈਂ ਗੁਰਮੀਤ ਸਿੰਘ ਕਰਨਾਮੇ ਦਾ।
ਕੀ ਸਰਪੰਚ ਹੋ?
ਸਰਪੰਚ ਹਾਂ ਮੌਕੇ ਤੇ।
ਜਿਹਦੀ ਡੈਥ ਹੋਈ ਹੈ, ਇਹਦਾ ਨਾਂ ਕੀ, ਉਮਰ ਕਿੰਨੀ ਹੈ?
50 ਸਾਲ ਉਮਰ ਹੈ ਜੀ, ਬਲਬੀਰ ਸਿੰਘ ਨਾਂ, ਸ਼ਾਬੀ ਛੋਟਾ ਨਾਂ।
ਕੀ ਲੱਗਦਾ ਤੁਹਾਡੇ?
ਛੋਟਾ ਭਰਾ।
ਕੀ ਗੱਲ ਹੋਈ?
ਕੋਈ ਗੱਲ ਨਹੀਂ, ਸਾਨੂੰ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ ਇਹਦਾ ਜੀ। ਹਾਂਜੀ।
ਹੋਇਆ ਕੀ?
ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਗਏ ਨੇ।
ਕਿਹੜੀ ਜਗ੍ਹਾ ਹੈ?
ਇਹ ਰਸੂਲਪੁਰ ਪਿੰਡ ਪੈਂਦਾ, ਚਕੇਰੀ ਗੁਰਦੁਆਰਾ ਲਾਗੇ।
ਕਿੰਨੇ ਕੁ ਵਜੇ ਦੀ ਗੱਲ?
ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵੱਜਿਆ, ਸਾਨੂੰ ਨਹੀਂ ਕੋਈ ਪਤਾ, ਸਾਡੇ ਤੇ ਘਰੋਂ ਨਿਕਲ ਆਇਆ ਕਿਤੇ 9 ਵਜੇ ਨਾਲ।
ਵਿਆਹੇ ਸੀ?
ਹਾਂਜੀ, ਵਿਆਹੇ, ਦੋ ਬੇਟਾ ਇੱਕ ਬੇਟੀ ਆ ਦੇ।
ਕੋਈ ਰੰਜਿਸ਼ ਸੀ ਕਹਿੰਦੇ?
ਕੋਈ ਰੰਜਿਸ਼ ਨਹੀਂ ਇਹਦੀ।
ਪੁਲਿਸ ਪਾਰਟੀ ਪਹੁੰਚੀ ਮੌਕੇ ਤੇ?
ਹਾਂਜੀ।
ਪੁਲਿਸ ਪਾਰਟੀ
ਹਾਂਜੀ, ਪਹੁੰਚੀ ਹੈ ਹਾਂਜੀ।
ਕੀ ਕਹਿੰਦੀ ਪੁਲਿਸ?
ਹਾਲੇ ਆਪਣੀ ਛਾਣਬੀਣ ਕਰਨ ਦੇ।
ਤੁਹਾਨੂੰ ਸ਼ੱਕ ਕਿ?
ਨਹੀਂ, ਕੋਈ ਸ਼ੱਕ ਨਹੀਂ ਕਿਸੇ ਤੇ।
ਬਲਬੀਰ ਸਿੰਘ ਆ ਪੰਜ ਗਰਾਈਆਂ ਦਾ, ਪਿੱਛੋਂ ਪਿੰਡ ਦਾ ਕਰਨਾਮੇ ਦਾ। ਇਹ ਪੰਜ ਗਰਾਈਆਂ ਅੱਡੇ ਤੇ ਇਹਦੀ ਇਲੈਕਟ੍ਰੀਸ਼ਨ ਦੀ ਦੁਕਾਨ ਹੈ। ਰਾਤੀ ਕਰੀਬ 9:20 ਦੇ ਕਰੀਬ ਉੱਥੋਂ ਤੁਰਿਆ ਤੇ ਇੱਥੇ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ ਤੋਂ ਘੰਟਾ ਕੁ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ। ਤੇ ਆ ਕੇ ਮੌਕੇ ਤੇ ਵੇਖਿਆ, ਨਜ਼ਦੀਕ ਖੋਲ ਵੀ ਪਏ ਨੇ ਤੇ ਅਸੀਂ ਫੋਰੈਂਸਿਕਸ ਆਈ ਜਿਹੜੀ ਟੀਮ ਇੰਤਜ਼ਾਰ ਕਰਦੇ ਪਏ ਹਾਂ, ਬਾਕੀ ਡੌਗ ਸਕੁਆਡ ਤੇ ਬਾਕੀ ਦੂਸਰੇ ਕਰਦੇ ਪਏ, ਤਫਤੀਸ਼ ਕਰ ਰਹੇ ਹਾਂ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਹੁਣ ਖੋਲ ਤੇ ਇੱਥੇ ਪੰਜ ਨਜ਼ਰ ਆ ਰਹੇ ਨੇ ਜੀ ਨਜ਼ਦੀਕ ਬਾਹਰਲੇ ਪਾਸੇ।
ਪਰਿਵਾਰ ਨਾਲ ਕੋਈ ਗੱਲ ਹੋਈ, ਕੋਈ ਰੰਜਿਸ਼?
ਹਾਂਜੀ, ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।